ਹਾਂਜੀ, ਕੀ ਹਾਲ ਆ ਦੋਸਤੋ? ਅੱਜ ਅਸੀਂ ਆਏ ਸੀ ਖੇਤ ਖਾਲ ਦੀ ਸਫਾਈ ਕਰਨ। ਤੁਸੀਂ ਦੇਖ ਹੀ ਸਕਦੇ ਹੋ ਵੀ ਸਾਡੇ ਵਾਹਨ ਨਾਲ ਪੱਕਾ ਖਾਲ ਲੱਗਦਾ ਅਤੇ ਸਫਾਈ ਕਰ ਕਰਾਂਗੇ ਜਦੋਂ, ਫਿਰ ਉਹਦੇ ਵਿੱਚ ਮਿੱਟੀ ਕੱਢਾਂਗੇ ਖਾਲ ਦੇ ਵਿੱਚੋਂ, ਤਾਂ ਉਦੋਂ ਖੱਡਾਂ ਖੱਡਾਂ ਨਿਕਲ ਆਉਣਗੀਆਂ ਅਤੇ ਖੱਡਾਂ ਨੂੰ ਬਾਅਦ ਚੋਂ ਮਸਾਲੇ ਨਾਲ ਭਰ ਜਾਂਗੇ। ਅਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਅਸੀਂ ਦਿਖਾਉਣੇ ਅੱਗੇ ਅੱਗੇ। ਹਾਂਜੀ, ਅਸੀਂ ਕਰਤੀ ਸਟਾਰਟ ਖਾਲ ਦੀ ਸਫਾਈ, ਦੇਖ ਸਕਦੇ ਹੋ। ਤਾਂ ਜਦੋਂ ਖਾਲ ਦੀ ਹੋ ਗਈ ਸਫਾਈ, ਤਾਂ ਤੁਹਾਨੂੰ ਖਾਲ ਬਾਅਦ ਚੋਂ ਸਫਾਈ ਹੋਇਆ ਖਾਲ ਵੀ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ। ਹਾਂਜੀ, ਆਹ ਕਰਤੀ ਸੀ ਸਫਾਈ ਖਾਲ ਦੀ ਅਤੇ ਇੱਧਰੋਂ ਜਮਾਂ ਸਾਫ਼ ਹੋ ਗਿਆ ਪਹੀ ਕੰਨੀਓ, ਅਤੇ ਆਹ ਵਾਹਣ ਕੰਨੀਓ ਰਹਿ ਗਿਆ, ਇਹਦੇ ਉੱਤੇ ਸਪਰੇਅ ਮਾਰਾਂਗੇ ਟੂ ਫੋਰ ਡੀ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ ਅਤੇ ਸਾਡੀਆਂ ਹੋਰ ਵੀ ਵੀਡੀਓ ਦੇਖਣ ਲਈ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ।